ਜਿਹੜੇ ਆਪਣੇ ਕੋਰੀਡੋਰ ਦੇ ਵਰਤਪ ਉਤੇ ਜਾ ਰਹੀ ਸੰਗਤ ਉਹਨਾਂ ਨੂੰ ਜਿਹੜੀ ਹੈ ਕਿੰਨੇ ਚੈਵਲ ਕੋਕ ਲਗਾਤੀ ਹੈ ਨਾ ਇਹ ਪਾਕਿਸਤਾਨ ਦੇ ਸਾਰੇ ਕੋਰੀਡੋਰਾਂ ਤੇ ਲਾ ਦੇ ਤੁਸੀਂ ਕਿ ਕਿੰਨੇ ਪੱਖਾਂ ਦਾ ਮੈਚ ਵੀ ਹੋ ਰਿਹਾ ਹੈ ਕਿ ਕ੍ਰਿਕਟ ਪਰ ਮੈਚ ਖਡਾਉਣਾ ਔਰ ਪਾਕਿਸਤਾਨਾਂ ਤੇ ਰੁਖ ਰੋਣੀ ਇਹ ਭਾਜੀਪੀ ਦੀ માનਸ਼ਕਤਾ ਦਾ ਪ੍ਰਗਟਾਵਾ ਹੋ ਗਿਆ ਹੈ ਸਾਡੇ ਕਰਤਾਰਪੁਰ ਸਾਹਿਬ ਜਿਹੜੇ ਕੋਰੀਡੋਰ ਬਣੇ ਆ ਉੱਤਰੀ 500 ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ ਹੈ ਉਹ ਇਨਫਰਮੇਸ਼ਨ ਮਿਲਣੀ ਚਾਹੀਦੀ ਆ ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ ਉਹਨਾਂ ਦਾ ਸਿੱਧਾ ਰੂਪ ਚ ਤੇ ਉਹਨੂੰ ਖੁਲੋਣਾ ਚਾਹੀਦਾ ਜੇ ਇਹ ਸਿਤ ਰੰਗ ਚੱਲਦਾ ਰਿਹਾ ਕੋੜਤਨ ਹੋਰ ਵਧੇਗੀ ਜੇ ਮੈਚ ਹੋ ਸਕਦਾ ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੌਕਸੀ ਵਾਰ ਲੜ ਰਹੇ ਨੇ ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ ਤੇ ਅਮਿਤ ਸ਼ਾਹ ਜੀ ਦੇ ਬੇਟੇ ਉਸ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ ਉੱਥੇ ਮੈਚ ਕਰ ਰਹੇ ਇਹਦੇ ਤੇ ਕਿੰਨੇ ਸਪੈਕ ਬੀਜੀ ਆਪਣੇ ਆਪ ਨੂੰ ਕਰ ਦਵੇ ਕੋਈ ਵੀ ਹਿੰਦੁਸਤਾਨੀ ਕ੍ਰਿਕਟ ਦਾ ਮੈਚ ਵੇਖਣ ਨੂੰ ਤਿਆਰ ਨਹੀਂ ਮੇਰਾ ਖਿਆਲ ਹੈ ਕਿ ਲੋਕ ਉਸਨੂੰ ਟੀਵੀ ਆਨ ਵੀ ਨਹੀਂ ਕਰਦੇ ਧਾਰਮਿਕ ਸਥਾਨ ਦੀ ਰੋਕ ਲਗਾ ਦਿੱਤੀ ਕੇਂਦਰ ਸਰਕਾਰ ਵੱਲੋਂ ਮੈਂ ਇਹੀ ਤੁਹਾਨੂੰ ਮੈਂ ਸਟਾਰਟਿੰਗ ਤੋਂ ਜਵਾਬ ਦਿੱਤਾ ਮੈਂ ਇਹ ਕਹਾਂ ਕਿ ਧਾਰਮਿਕ ਸਥਾਨ ਕਰਤਾਰਪੁਰ ਸਾਹਿਬ ਦੀ ਰੋਕ ਅੱਜ ਨਹੀਂ ਲੱਗੀ ਆਪਰੇਸ਼ਨ ਸੰਜੂਗ ਤੋਂ ਬਾਅਦ ਉਹਨੂੰ ਖੋਲਿਆ ਨਹੀਂ ਗਿਆ ਜੇ ਬਾਕੀ ਸਾਰੇ ਚੀਜ਼ਾਂ ਖੁੱਲ੍ਹਦੀਆਂ ਨੇ ਕਿਉਂ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਸਥਾ ਗੁਰੂ ਨਾਨਕ ਸਾਹਿਬ ਦੇ ਬਾਰੇ ਪੂਰੇ ਦੇਸ਼ ਕੋਨੀ ਉਹਨਾਂ ਨੇ ਦਿੱਤਾ ਉਹਨੂੰ ਖੋਲਿਆ ਹਾਲਸਾ ਵਿੱਚ ਮੈਟਰਲ ਲਈ ਰੋਕ ਕੋਈ ਪਹਿਲਾਂ ਵੀ ਚੱਕਿਆ ਹੁਣ ਵੀ ਚੱਕਿਆ